श्रीमती भी हाल में हैं तो उनसे भी तो राज करूंगा कि वो सब में आए हमें बहुत खुशी हो जाते जो है वो पूरे देश भर में काम कर रहे हैं अगर अपने क्षेत्र की बात करूं तो लुधियाना का हमारा सेंटर जो है वो अब तक 90000 से ज्यादा लोगों को आर्टिफिशियल लिम्स जो है वो फ्री ऑफ कॉस्ट गा चुका है और उसके बाद क्योंकि आज हमारा संस्कार का कार्यक्रम चल रहा है तो मैं सेवा के कामों की फरिस्त बहुत लंबी है समय की मर्यादा में रहकर ही बात करूंगा संस्कार में हमारे कार्यक्रम जो होते हैं ਅੱਜ ਅਸੀਂ ਬੁਲੱਡਾ ਵਿੱਚ ਭਾਰਤ ਵਿਕਾਸ ਪਰਿਸ਼ਦ ਵੱਲੋਂ ਰਾਸ਼ਟਰੀ ਸਮੂਹਾਨ ਪ੍ਰਤੀਯੋਗਤਾ ਦੇ ਸੰਬੰਧ ਵਿੱਚ ਸਾਰੇ ਪੰਜਾਬ ਸਾਊ ਤੋਂ ਇਕੱਠੇ ਹੋਏ ਸੀ ਔਰ ਇਹ ਜਿਹੜਾ ਸਾਡਾ ਰਾਸ਼ਟਰੀ ਸਮੂਹਾਨ ਪ੍ਰਤੀਯੋਗਤਾ ਹੈ ਸਾਡੇ ਭਾਰਤ ਵਿਕਾਸ ਪਰਿਸ਼ਦ ਦੇ ਪੰਜ ਸੂਤਰ ਹਨ ਸੰਪਰਕ ਸਹਿਯੋਗ ਸੰਸਕਾਰ ਸੇਵਾ ਤੇ ਸਮਰਪਣ ਇਹ ਸਾਡਾ ਰਾਸ਼ਟਰੀ ਸਮੂਹਾਨ ਸੰਸਕਾਰ ਦੇ ਅਧੀਨ ਆਂਦਾ ਹੈ ਔਰ ਇਹਦਾ ਮਕਸਦ ਹੈ ਕਿ ਸਾਡੀ ਯੁਵਾ ਪੀੜੀ ਵਿੱਚ ਦੇਸ਼ ਭਗਤੀ ਦੇਸ਼ ਪਾਵਨਾ ਪਰ ਲਈ ਉਹਨਾਂ 'ਚ ਇੱਕ ਜਜ਼ਬਾ ਪੈਦਾ ਕਰ ਲਈ ਕਿ ਅਸੀਂ ਦੇਸ਼ ਦੇ ਪ੍ਰਤੀ ਸਮਰਪਿਤ ਹੋਣਾ ਹੈ ਦੇਸ਼ ਨੂੰ ਪਿਆਰ ਕਰਨਾ ਹੈ ਔਰ ਆਉਣ ਵਾਲੇ ਕੱਲ ਵਿੱਚ ਇਹ ਸਾਡੇ ਯੁਵਾ ਪੀੜੀ ਸਾਡੇ ਦੇਸ਼ ਦੀ ਰક્ષਕ ਹੈ ਸੋ ਇਹਨਾਂ ਨੂੰ ਇਸ ਸੰਸਕਤ ਲਈ ਤਿਆਰ ਕਰਨ ਵਾਸਤੇ ਪੂਰੇ ਭਾਰਤ ਵਿੱਚ ਸਾਡਾ ਇਹ ਰਾਸ਼ਟਰੀ ਸਮੂਹ ਕਰ ਪ੍ਰਤੀਯੋਗਤਾ ਕਰਵਾਈ ਜਾਂਦੀ ਹੈ ਔਰ ਉਸ ਅਧਿਨ ਹੀ ਸਾਡੀ ਅੱਜ ਬਟਾਡਾ ਵਿੱਚ ਪ੍ਰਾਂਤ ਸਰੀਏ ਅੱਜ ਇੱਕ ਸਮੂਹ ਗਾਣ ਪ੍ਰਤੀਯੋਗਤਾ ਹੋਈ ਜਿੰਦੇ ਵਿੱਚ ਸਾਡੇਆਂ 11 ਟੀਮਾਂ ਨੇ ਭਾਗ ਲਿਆ ਔਰ ਫਾਜ਼ਲ ਕਦੀ ਟੀਮ ਅੱਜ ਫਸਟ ਆਈ ਹੈ ਬਹੁਤ ਬਹੁਤ ਧੰਨਵਾਦ ਹਾਂਜੀ ਅੱਜ ਮਿਤੀ 2 ਨਵੰਬਰ 2025 ਨੂੰ ਭਾਰਤ ਵਿਕਾਸ ਕਮਿਸ਼ਨ ਦੀ ਪੰਜਾਬ ਸਾਊਥ ਪ੍ਰਾਂਤ ਦੀ ਜੋ ਕਿ ਨੈਸ਼ਨਲ ਗਰੁੱਪ ਸੌਂਗ ਕੰਪੀਟੀਸ਼ਨ ਦੀ ਜਿਹੜੀ ਜੋ ਪ੍ਰਤੀਯੋਗਤਾ ਹੈ ਉਹ ਸ਼ਿਵ ਸ਼ਕਤੀ ਪਵਨ ਬੁੜਲਾਡਾ ਦੇ ਬ੍ਰਾਂਚ ਦੇ ਆ ਤਿੱਥੇ ਹੇਟ ਹੋਈ ਹੈ ਜਿਸ ਦੇ ਵਿੱਚ ਪੂਰੀ ਪੰਜਾਬ ਸਾਊਥ ਸਟੇਟ ਦੇ ਵਿੱਚੋਂ ਲਗਭਗ 11 ਟੀਮਾਂ ਨੇ ਪਾਰਟਿਸਪੇਟ ਕੀਤਾ ਜਿਦੇ ਵਿੱਚੋਂ ਫਾਜ਼ਿਲਕਾ ਦੀ ਟੀਮ ਫਰਸਟ ਆਈ ਹੈ ਮਾਨਸਾ ਦੀ ਟੀਮ ਦੂਸਰੇ ਨੰਬਰ ਤੇ ਰਹੀ ਔਰ ਤੀਸਰੇ ਨੰਬਰ ਉਤੇ ਬ੍ਰਿੰਡਾ ਦੀ ਟੀਮ ਰਹੀ ਹੈ ਔਰ ਇਹ ਪ੍ਰੋਗਰਾਮ ਬੁਲਾੜਾ ਬ੍ਰਾਂਚ ਵੱਲੋਂ ਬਹੁਤ ਹੀ ਸੁਚੇਜੇ ਢੰਗ ਨਾਲ ਸਾਰੇ ਹੀ ਮੈਂਬਰਾਂ ਦੇ ਸਹਿਯੋਗ ਨਾਲ ਔਰ ਸਾਰੇ ਹੀ ਪੂਰੀ ਟੀਮ ਨੇ ਪੂਰੀ ਮਿਹਨਤ ਨਾਲ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਜੋ ਦਿਨ ਰਾਤ ਮਿਹਨਤ ਕੀਤੀ ਉਦੇ ਫਲਸਫੇ ਰੂਪ ਇਹ ਪ੍ਰੋਗਰਾਮ ਬਹੁਤ ਹੀ ਸਜੇ ਟੰਗ ਨਾਲ ਸੰਪਨ ਹੋਇਆ ਮੈਂ ਪ੍ਰਾਂਤ ਵੱਲੋਂ ਸਾਡੇ ਸਾਡੇ ਅਧਿਖਸ਼ ਸ਼੍ਰੀ ਮਨੋਜ ਮੋਂਗਾ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਤੇ ਬਲਾਡਾ ਬ੍ਰਾਂਚ ਦੀ ਪੂਰੀ ਹੀ ਟੀਮ ਅੰਮਿਤ ਜਿੰਦਲ ਜੀ ਔਰ ਉਹਨਾਂ ਨਾਲ ਉਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਫਲਤਾਪੂਰਵਕ ਸੰਪਨ ਕਰਨ ਲਈ ਪੂਰਾ ਤਨਮਨ ਦੇ ਨਾਲ ਆਪਦਾ ਯੋਗਦਾਨ ਦਿੱਤਾ ਧੰਨਵਾਦ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਭਾਰਤੀ ਵਿਕਾਸ ਪਰਸ਼ਦ ਪੰਜਾਬ ਸ਼ਾਖਾ ਦੱਖਣ ਦੇ ਇਸ ਵਿੜੇ ਰਾਸ਼ਟਰੀ ਸਮੂਹੀ ਗਾਣ ਪ੍ਰਤੀਯੋਗਤਾ 2025 ਸੰਪੰਨ ਹੋਈ ਹੈ ਪੂਰੇ 6 ਜ਼ਿਲ੍ਹਿਆਂ ਦੇ ਵਿੱਚੋਂ 11 ਦੇ ਕਰੀਬ ਟੀਮਾਂ ਨੇ ਭਾਗ ਲਿੱਤਾ ਬੱਚੇ ਕਾਫੀ ਲੰਬੇ ਸਮੇਂ ਤੋਂ ਤਿਆਰੀ ਕਰ ਰਹੇ ਸਨ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਉਹਨਾਂ ਨੇ ਆਪ ਦਾ ਪ੍ਰਦਰਸ਼ਨ ਕੀਤਾ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਜੋ ਸਮੂਹਿਕ ਰਾਸ਼ਟਰੀ ਗਾਣ ਦਾ ਇਹ ਸਿਸਟਮ ਰੱਖਿਆ ਗਿਆ ਸਕੂਲਾਂ ਦੇ ਵਿੱਚ ਬੱਚਿਆਂ ਦੇ ਵਿੱਚ ਉਹਨਾਂ ਦੇ ਰਾਸ਼ਟਰ ਪ੍ਰਤੀ ਭਾਵਨਾਵਾਂ ਨੂੰ ਜਾਗਰੂਕ ਕਰਨਾ ਜੋ ਜੀਤਾਂ ਦੀ ਤਿਆਰੀ ਇਸ ਭਾਰਤ ਵਿਕਾਸ ਪਰਸ਼ਦ ਵੱਲੋਂ ਕੀਤੀ ਜਾਂਦੀ ਹੈ ਉਹਦਾ ਮੇਨ ਮਕਸਦ ਕੀ ਹੈ ਉਹ ਬੜਾ ਜਾਣਨ ਦੀ ਜ਼ਰੂਰਤ ਆ ਸਾਡੇ ਜਿਹੜੇ ਬੱਚੇ ਆ ਉਹ ਸਾਡੀ ਨੀਮ ਹੁੰਦੀ ਹੈ। ਉਹਨਾਂ ਦੇ ਵਿੱਚ ਜਦੋਂ ਅਸੀਂ ਰਾਸ਼ਟਰਪਤੀ ਆਪ ਦਾ ਜਜਵਾ ਭਰਾਂਗੇ ਫੇਰ ਹੀ ਸਾਡੇ ਬੱਚੇ ਅੱਗੇ ਜਾ ਸਕਦੇ ਆ ਰਾਸ਼ਟਰ ਅੱਗੇ ਜਾ ਸਕਦੇ ਆ। ਸੋ ਅੱਜ ਦੇ ਇਸ ਮੌਕੇ ਮੈਂ ਵਿਸ਼ੇਸ਼ ਤੌਰ ਤੇ ਸਾਡੇ ਪ੍ਰਧਾਨ ਅਮਿਤ ਜਿੰਦਲ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਸਾਰਾ ਗਰੁੱਪ ਇਕੱਠਾ ਕੀਤਾ। ਸਾਰਿਆਂ ਨੂੰ ਅੱਗੇ ਲੈ ਕੇ ਆਏ ਨੇ ਤੇ ਇਹ ਪ੍ਰੋਗਰਾਮ ਬਹੁਤ ਵਧੀਆ ਤਰੀਕਾ ਨਾਲ ਹੋਇਆ ਬਹੁਤ-ਬਹੁਤ ਧੰਨਵਾਦ। ਹਾਂਜੀ ਅੱਜ ਮਿਤੀ 2 ਨਵੰਬਰ 2025 ਨੂੰ ਭਾਰਤ ਵਿਕਾਸ ਪ੍ਰੀਸ਼ਦ ਦੀ ਪੰਜਾਬ ਸਾਊਥ ਪ੍ਰਾਂਤ ਦੀ ਜੋ ਕਿ ਨੈਸ਼ਨਲ ਗਰੁੱਪ ਸੌਂਗ ਕੰਪੀਟੀਸ਼ਨ ਦੀ ਜਿਹੜੀ ਜੋ ਪ੍ਰਤੀਯੋਗਤਾ ਹੈ ਉਹ ਸ਼ਿਵ ਸ਼ਕਤੀ ਪਵਨ ਬੁੜਲਾਡਾ ਦੇ ਬ੍ਰਾਂਚ ਦੇ ਅੱਥੇ ਹੇਠ ਹੋਈ ਹੈ ਜਿਸ ਦੇ ਵਿੱਚ ਪੂਰੀ ਪੰਜਾਬ ਸਾਊਥ ਸਟੇਟ ਦੇ ਵਿੱਚੋਂ ਲਗਭਗ 11 ਟੀਮਾਂ ਨੇ ਪਾਰਟਿਸਿਪੇਟ ਕੀਤਾ ਜਿਦੇ ਵਿੱਚੋਂ ਫਾਜ਼ਿਲਕਾ ਦੀ ਟੀਮ ਫਸਟ ਆਈ ਹੈ ਮਾਨਸਾ ਦੀ ਟੀਮ ਦੂਸਰੇ ਨੰਬਰ ਤੇ ਰਹੀ ਔਰ 3 ਨੰਬਰ ਉਤੇ ਬਹਿੰਡਾ ਦੀ ਟੀਮ ਰਹੀ ਹੈ ਔਰ ਇਹ ਪ੍ਰੋਗਰਾਮ ਬੁਲਾੜਾ ਬ੍ਰਾਂਚ ਵੱਲੋਂ ਬਹੁਤ ਹੀ ਸੁਚੇਜੇ ਢੰਗ ਨਾਲ ਸਾਰੇ ਹੀ ਮੈਂਬਰਾਂ ਦੇ ਸਹਿਯੋਗ ਨਾਲ ਔਰ ਸਾਰੀ ਹੀ ਪੂਰੀ ਟੀਮ ਨੇ ਪੂਰੀ ਮਿਹਨਤ ਨਾਲ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਜੋ ਦਿਨ ਰਾਤ ਮਿਹਨਤ ਕੀਤੀ ਉਹਦੇ ਫਲ ਸਭ ਰੂਪ ਇਹ ਪ੍ਰੋਗਰਾਮ ਬਹੁਤ ਹੀ ਸੁਚੇਜੇ ਢੰਗ ਨਾਲ ਸੰਪਨ ਹੋਇਆ ਮੈਂ ਪ੍ਰਾਂਤ ਵੱਲੋਂ ਸਾਡੇ ਸਾਡੇ ਅਧਿਐਕਸ਼ ਸ਼੍ਰੀ ਮਨੋਜ ਮੋਂਗਾ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਤੇ ਬੁਲਾੜਾ ਬ੍ਰਾਂਚ ਦੀ ਪੂਰੀ ਹੀ ਟੀਮ ਅੰਮਿਤ ਜਿੰਦਲ ਜੀ ਔਰ ਉਹਨਾਂ ਨਾਲ ਉਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਫਲਤਾਪੂਰਵਕ ਸੰਪੰਨ ਕਰਨ ਲਈ ਪੂਰਾ ਤਨਮਨ ਦੇ ਨਾਲ ਆਪਦਾ ਯੋਗਦਾਨ ਦਿੱਤਾ ਧੰਨਵਾਦ